Ludhiana ਦੇ ਪਿੰਡ ਕਾਸਾਬਾਦ ਨੇੜੇ ਸਤਲੁਜ ਦਰਿਆ 'ਚ ਨਹਾਉਣ ਗਏ ਪੰਜ ਬੱਚੇ ਡੁੱਬ ਗਏ। ਪੁਲਿਸ ਮੁਤਾਬਕ ਇਹ ਘਟਨਾ ਐਤਵਾਰ ਦੀ ਹੈ ਅਤੇ ਉਹਨਾਂ ਦੀ ਭਾਲ ਜਾਰੀ ਹੈ। ਡੁੱਬਣ ਵਾਲਿਆਂ ਵਿੱਚੋਂ ਇੱਕ ਬੱਚੇ ਦੀ ਲਾਸ਼ ਬਰਾਮਦ ਕਰ ਲਈ ਗਈ ਹੈ, ਜਦਕਿ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਬਚਾਅ ਕਾਰਜ 'ਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੁਣੋ ਕੀ ਕਹਿਣਾ ਹੈ। ਸਰ, ਡੈਡ ਬੋਡੀ ਰਿਕਵਰ हुआ है?
एक डेड बॉडी रिकवर हुई है अभी हमें, बाकी कोशिशें जारी हैं हमारी।
कितने डूबे हैं?
पांच लोग डूबे हैं, ठीक है, बच्चे।
तो सर, ये कैसे कुछ अभी पता चला क्या? दो हादसे हुए, इससे पहले भी एक हादसा हुआ बोल रहे हैं कुछ।
नहीं, ये हर साल जितना ध्यान में आया कि हर साल गर्मी के मौसम में ना तो अक्सर ऐसे हादसे होते हैं यहाँ पे।
जी जी।
वही इनको समय समय पे समझाया भी जाता है बच्चों को, बट ये घर पे बिना बताए आ जाते हैं, जिस कारण ये घटना हो जाती है।
जी, तो अभी आपकी ओर से अभी क्या सर अभी कर रहे हैं, क्या आगे क्या प्रोसेस चल रहा है सर?
हमारी टीम्स लगी हुई हैं, कल शाम से ही जैसे पता चला था, हम रात को भी सर्च ऑपरेशन चले, अभी भी चल रहा है। बाकी पानी का फ्लो ज़्यादा होने करके और एरिया ज़्यादा होने करके थोड़ा टाइम लग रहा है।
ਇਹ ਕੱਲ੍ਹ ਸਾਨੂੰ ਸ਼ਾਮੀ ਪਤਾ ਲੱਗਿਆ, ਅਸੀਂ ਸ਼ਹਿਰ ਸੀਗੇ, ਵੀ ਬੱਚੇ ਨਹਾਉਣ ਆਏ ਸੀਗੇ, ਦਰਿਆ 'ਚ ਡੁੱਬ ਗਏ। ਪਰ ਅਸੀਂ ਤਾਂ ਉਪਰਾਲਾ ਕਰਦੇ ਆ ਵੀ ਇੱਥੇ ਨਾ ਨਹਾਉਣ ਆਉਣ। ਅਸੀਂ ਮੁਲਾਜ਼ਮਾਂ ਨੂੰ ਵੀ ਫੋਨ ਕਰਦੇ ਹਾਂ, ਕਈ ਵਾਰੀ ਪੀਸੀਆਰ ਨੂੰ ਫੋਨ ਕਰਦੇ, ਉਹ ਫੋਨ ਹੀ ਨਹੀਂ ਚੱਕਦੇ। ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਵੀ ਜੇ ਕਿਸੇ ਪਾਸਿਓਂ ਫੋਨ ਆਇਆ ਤਾਂ ਅਸੀਂ ਉਹ 'ਤੇ ਮੰਨ ਲਓ ਗੰਭੀਰਤਾ ਨਾਲ ਸੋਚੀਏ ਵੀ ਉਹ ਕਿਉਂ ਫੋਨ ਆਇਆ ਸਾਨੂੰ। ਪਰ ਉਹ ਨਹੀਂ ਆਉਂਦੇ ਸਤਲੁਜ ਦਰਿਆ 'ਤੇ। ਅਸੀਂ ਕਿਹਾ ਵੀ ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਬੱਚੇ ਸ਼ਹਿਰੋਂ ਆਉਂਦੇ ਆ ਨਹਾਉਣ ਵਾਸਤੇ, ਜੇ ਉਹਦੀ ਰੋਕਥਾਮ ਕਰੀਏ ਤੇ ਜਾਨਾਂ ਬਚ ਸਕਦੀਆਂ ਸੀਗੀਆਂ। ਅਸੀਂ ਡੀਸੀ ਸਾਹਿਬ ਨੂੰ ਵੀ ਇੱਕ ਰਜਿਸਟਰੀ ਕਰਾਈ ਹੈ ਲੈਟਰ, ਸੀਪੀ ਸਾਹਿਬ ਨੂੰ ਵੀ, ਚੰਡੀਗੜ੍ਹ ਨੂੰ ਵੀ, ਮੁੱਖ ਮੰਤਰੀ ਨੂੰ ਵੀ, ਵੀ ਇੱਥੇ ਇੱਕ ਪੱਕੀ ਕੋਈ ਗੱਡੀ ਮੁਲਾਜ਼ਮਾਂ ਦੀ ਕਢਾਈ ਜਾਵੇ ਆ 2-2.5 ਮਹੀਨੇ ਜਿੰਨਾ ਚਿਰ ਗਰਮੀ ਆ, ਵੀ ਆ ਜਾਨਾਂ ਬਚ ਜਾਣਗੀਆਂ। ਨਹੀਂ ਤਾਂ ਅੱਜ ਜਿਹੜਾ ਹਾਦਸਾ ਹੋਇਆ, ਕੱਲ੍ਹ ਇਹ ਆਉਂਦੇ ਐਤਵਾਰ ਪੰਜ ਸੱਤ ਫਿਰ ਇੱਦਾਂ ਹੀ ਡੁੱਬਣਗੇ ਜੇ ਨਾ ਕੋਈ ਸਰਕਾਰ ਨੇ ਹੱਲ ਕੀਤਾ।
ਪਹਿਲਾਂ ਵੀ ਹਾਦਸੇ ਹੋ ਚੁੱਕੇ ਨੇ?
ਪਹਿਲਾਂ ਬਹੁਤ ਹੋ ਚੁੱਕਿਆ ਜੀ, ਸਰਕਾਰ ਇਹਦੇ ਬਾਰੇ ਸੋਚਦੀ ਨਹੀਂ।
ਸਰ, ਕਿੰਨੇ ਕੁ ਬੱਚੇ ਡੁੱਬੇ ਆ ਤੇ ਕਿੰਨੇ ਕੁ ਰਿਕਵਰ ਹੋ ਗਏ ਆ?
ਡੁੱਬੇ ਆ ਜੀ, ਅੱਜ ਤਾਂ ਇੱਕੋ ਹੀ ਮਿਲਿਆ ਬੱਚਾ ਹਲੇ। ਪੰਜ ਡੁੱਬੇ ਆ ਕੱਲ੍ਹ ਦੇ, ਇੱਕ ਬੱਚੇ ਦੀ ਮੰਨ ਲਓ ਮਿਲੀ ਆ ਤੁਹਾਡੇ।
ਤੇ ਕੌਣ ਸੀਗੇ, ਇਹਨਾਂ ਦੀ ਕੋਈ ਪਹਿਚਾਣ ਹੋ ਪਾਈ ਹੈ?
ਪਹਿਚਾਣ ਤਾਂ ਹੈਗੀ ਆ ਜੀ, ਉਹ ਜਿਨ੍ਹਾਂ ਦੀ ਪਹਿਚਾਣ ਆ ਉਹ ਲੈ ਗਏ, ਮਾਪੇ ਉਹਨਾਂ ਦੇ ਆਏ ਹੋਏ ਆ ਸਾਰਿਆਂ ਦੇ, ਕੱਲ੍ਹ ਦੀ ਰਾਤ ਦੇ ਬੈਠੇ ਇੱਥੇ ਉਹ। ਪਰ ਨਲਾਇਕੀ ਜਿਹੜੀ ਹੈ ਇਹਦੀ, ਨਲਾਇਕੀ ਇਹਦੀ ਸਰਕਾਰ ਦੀ ਆ। ਜੇ ਜਨਤਾ ਨੂੰ ਸੇਧ ਦੇਣੀ ਹੈ ਤਾਂ ਸਰਕਾਰ ਨੇ ਦੇਣੀ ਆ, ਉਹਦੀ ਜ਼ਿੰਮੇਵਾਰੀ ਬਣਦੀ ਆ। ਜੇ ਅੱਜ ਵੀ ਸਰਕਾਰ ਨੇ ਨਾ ਸੋਚਿਆ ਤਾਂ ਆਉਂਦੇ ਦਿਨਾਂ ਦੇ ਵਿੱਚ ਇਹੋ ਜਿਹਾ ਹਾਦਸਾ ਫੇਰ ਹੋਣ ਨੂੰ ਤਿਆਰ ਆ। ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ। ਸਰਕਾਰ ਦੀ ਨਲਾਇਕੀ ਆ, ਉਹ ਆਪਦੀ ਜ਼ਿੰਮੇਵਾਰੀ ਨਹੀਂ ਸਮਝਦੀ।
ਠੀਕ।
ਅਸੀਂ ਐਪਲੀਕੇਸ਼ਨਾਂ ਦਿੰਦੇ ਆ ਸੀਪੀ ਸਾਹਿਬ ਦੇ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਹੁੰਦੀ।
ਠੀਕ ਹੈ।